ਬਾਈ ਜਿੰਨੀਆਂ ਵੀ ਬੀਬੀਆਂ ਭੈਣਾਂ ਕੋਈ ਐਪ ਚਲਾਉਂਦੀਆਂ, ਫੇਸਬੁੱਕ, ਇੰਸਟਾਗ੍ਰਾਮ ਜਾਂ ਕੋਈ ਵੀ ਐਪ ਚਲਾਉਂਦੀਆਂ ਤੇ ਫੋਟੋ ਆਪਣੀ ਕਿਸੇ A I ਤੋਂ ਤਿਆਰ ਕਰਾਉਂਦੀਆਂ, A I app ਤੋਂ ਜਾਂ ਵੈਬਸਾਈਟ ਤੋਂ ਤਿਆਰ ਕਰਾਉਂਦੀਆਂ, ਮੈਂ ਬੇਨਤੀ ਕਰਦਾ ਕਿ ਛੱਡ ਦਿਓ ਇਹ ਕੰਮ, ਇਹ ਬੰਦ ਕਰ ਦਿਓ। ਤੁਸੀਂ ਇਹ ਫੋਟੋ ਭੇਜਣੀਆਂ, ਇਹ ਤੁਹਾਡੀਆਂ ਲੀਕ ਹੋ ਰਹੀਆਂ ਫੋਟੋ, ਤੁਸੀਂ ਸੋਚ ਵੀ ਨਹੀਂ ਸਕਦੇ ਤੁਹਾਡਾ ਕਿੰਨਾ ਨੁਕਸਾਨ ਹੋ ਸਕਦਾ। ਤੇ ਇਹ ਜਿਹੜੀ ਵੀਡੀਓ ਤੁਸੀਂ ਦੇਖੀ ਜਾਂਦੇ ਆ, ਇਹ ਦੇਖ ਲਓ, ਇਹ A I ਤੋਂ ਤਿਆਰ ਕਰੀਆਂ ਵੀਡੀਓ, ਇਹ ਇੰਨੀਆਂ ਗੰਦੀਆਂ ਵੀਡੀਓ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਇਹਨਾਂ ਦੇ ਵਿੱਚ ਇਹੋ ਜਿਹੀ ਵਰਡਿੰਗ ਬੋਲੀ ਗਈ ਆ ਜਿਹੜੀ ਕੋਈ ਪਤੀ ਪਤਨੀ ਵੀ ਕਦੇ ਹੀ ਬੋਲਦੇ ਹੋਣਗੇ ਆਪਦੇ ਮਤਲਬ ਇੱਕ ਦੂਜੇ ਨੂੰ। ਤੁਸੀਂ ਸੋਚ ਵੀ ਨਹੀਂ ਸਕਦੇ ਤੁਹਾਡੇ ਬੱਚਿਆਂ ਲਈ ਕਿੰਨੀ ਘਾਤਕ ਆ ਇਹ ਐਪ, ਜਿਹੜੀ Gemini ਐਪ ਹੋ ਗਈ ਇੱਕ, ਇਹ A I system ਆ ਜਿਹੜਾ, ਕੋਈ ਵੀ ਕੋਈ ਵੀ ਐਪ ਆ ਜਿਹੜੀ A I ਤੋਂ ਤਿਆਰ ਕਰਦੀ ਹੈ, ਉਹ ਤੁਹਾਡੀ ਜਿੰਨੀ ਵੀ ਪਰਸਨਲ ਜਾਣਕਾਰੀ ਆ ਉਹ ਉਸ ਕੋਲੇ ਚਲੀ ਜਾਂਦੀ ਹੈ। ਬਾਈ ਜਿੱਥੇ ਵੀ ਤੁਹਾਡੀ ਫੋਟੋ ਪਾਈ ਹੋਈ, ਜਿੱਥੇ ਵੀ ਤੁਹਾਡਾ ਫੇਸ ਆ, ਜਿਵੇਂ ਹੁਣ ਫੇਸਬੁੱਕ ਤੇ ਪਾਤੀ, ਉਹ ਤੁਹਾਡੀ ਸਾਰੀ ਜਾਣਕਾਰੀ ਕੋਈ ਵੀ ਪਰਸਨਲ ਨਹੀਂ ਰਹਿ ਗਈ, ਤੁਹਾਡੀ ਜਾਣਕਾਰੀ ਉਸ ਐਪ ਕੋਲੇ ਚਲੀ ਜਾਂਦੀ ਹੈ। ਮੈਂ ਤੁਹਾਨੂੰ ਖਬਰ ਦਿਖਾਉਣਾ, ਇਹ ਖਬਰ ਦੀ ਕਟਿੰਗ ਮੈਂ ਤੁਹਾਨੂੰ ਨਾਲ ਚਲਾਉਣਾ, ਇਹ ਦੇਖ ਲਓ। ਇਸ ਦੇ ਵਿੱਚ ਇੱਕ ਔਰਤ ਨੇ ਆਪਣੀ ਫੋਟੋ A I ਤੋਂ ਬਣਾਉਣੀ ਚਾਹੀ, Gemini ਐਪ ਰਾਹੀਂ, ਇੱਕ ਬਨਾਨਾ ਵੈਬਸਾਈਟ ਆ ਜਾਂ ਕੁਝ ਵੀ ਆ ਇਹਨਾਂ ਦਾ, ਆ ਲਿਖਿਆ ਹੀ ਆ, ਪੜ੍ਹ ਲਿਓ। ਉਹਦੇ ਵਿੱਚ ਉਹਨੇ ਫੋਟੋ ਭੇਜੀ ਕਿ ਮੇਰੀ ਸਾੜੀ ਵਾਲੀ ਫੋਟੋ ਤਿਆਰ ਕਰ ਦਿਓ, ਸਾੜੀ ਵਾਲੀਆਂ ਫੋਟੋ ਕਰਨ ਵਾਲੀ ਵੈਬਸਾਈਟ ਤੇ ਭੇਜੀ ਸੀ ਫੋਟੋ। ਉਹਦੇ ਵਿੱਚ ਬਾਈ ਉਹਦੇ ਉੱਥੇ ਤਿਣ ਦਿਖਾਇਆ ਗਿਆ ਜਿੱਥੇ ਕਿ ਉਹ ਕੱਪੜਿਆਂ ਦੇ ਵਿੱਚ ਨਹੀਂ ਦਿਖਦਾ ਸੀ। ਜਿਹੜੀ ਉਹਨੇ ਓਰੀਜਨਲ ਫੋਟੋ ਪਾਈ, ਉਹਦੇ ਸਰੀਰ ਤੇ ਤਿਣ ਸੀਗਾ ਜਿੱਥੇ, ਉਹ ਓਰੀਜਨਲ ਫੋਟੋ ਦੇ ਵਿੱਚ ਨਹੀਂ ਦਿਖਦਾ ਸੀ। ਹੁਣ ਜਿਵੇਂ ਆਪਣੇ ਕੱਪੜੇ ਪਾਏ ਹੁੰਦੇ ਆ, ਅੰਦਰ ਦਾ ਤਿਣ ਨਹੀਂ ਦਿਖਦਾ, ਪਰ ਉਸ ਐਪ ਨੇ ਜਿਹੜੀ ਫੋਟੋ ਭੇਜੀ ਉਸ ਦੇ ਵਿੱਚ ਉਹ ਤਿਣ ਵੀ ਦਿਖ ਗਿਆ ਸੀ। ਉੱਥੋਂ ਉਹਨੂੰ ਇਹ ਪਤਾ ਲੱਗਿਆ ਵੀ ਇਹ ਤਾਂ ਬਹੁਤ ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਉਹ ਪੜ੍ਹੀ ਲਿਖੀ ਔਰਤ ਸੀ, ਉਹਨੇ ਇਹ ਖਬਰ ਨਿਊਜ਼ ਪੇਪਰ ਨੂੰ ਦਿੱਤੀ, ਉਹਨੇ ਅੱਗੇ ਵਾਇਰਲ ਕਰੀ। ਇਹ ਖਬਰ ਰੋਜ਼ ਵਾਇਰਲ ਹੋ ਰਹੀ ਹੈ। ਤੁਸੀਂ ਅਗਾਹ ਹੋ ਜਾਓ ਭੈਣਾਂ ਬੀਬੀਆਂ ਖਾਸ ਕਰਕੇ। ਪਹਿਲੀ ਗੱਲ ਤਾਂ ਕੋਈ ਵੀ ਹੈ, ਬੰਦਾ ਵੀ ਹੈ, ਕੋਈ ਵੀਡੀਓ ਬਣਾਉਂਦਾ ਐਪ ਤੋਂ ਜਾਂ ਫੋਟੋ ਬਣਾਉਂਦਾ, ਉਹ ਵੀ ਬਚ ਕੇ ਰਹੋ ਬਾਈ। ਇਹਨਾਂ ਚੀਜ਼ਾਂ 'ਚ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ, ਕਿਉਂਕਿ ਕੱਪੜੇ ਰਿਮੂਵ ਕਰ ਦਿੰਦੀ ਹੈ ਇਹ ਐਪ। ਤੁਸੀਂ ਸੋਚੋ ਵੀ ਜਿਹੜਾ ਤਿਣ ਕੱਪੜਿਆਂ ਦੇ ਅੰਦਰ ਆ, ਜਿਹੜੀ ਫੋਟੋ ਉਹਨੇ ਆਪ ਓਰੀਜਨਲ ਫੋਟੋ ਜਿਹੜੀ ਭੇਜੀ ਹੈ ਉਹਦੇ ਵਿੱਚ ਉਹ ਤਿਣ ਨਹੀਂ ਦਿਖਦਾ, ਤੇ ਜਿਹੜੀ ਉਸ ਵੈਬਸਾਈਟ ਨੇ ਭੇਜੀ ਹੈ ਉਸ ਦੇ ਵਿੱਚ ਉਹਨੇ ਤਿਣ ਵੀ ਦਿਖਾਤਾ ਉਹ। ਤੇ ਹੁਣ ਤੁਸੀਂ ਸੋਚ ਕੇ ਦੇਖੋ ਵੀ ਕਿੰਨਾ ਘਾਤਕ ਹੋ ਸਕਦਾ ਹੈ। ਆਪਣੇ ਬੱਚਿਆਂ ਨੂੰ ਕਹੋ ਭਰਾਵੋ ਵੀ ਬਚ ਕੇ ਰਹੋ ਇਸ ਐਪ ਤੋਂ, ਤੇ ਇਹ ਜਿਹੜੀਆਂ ਫੋਟੋ ਆ A I ਤੋਂ ਜਿਹੜੀਆਂ ਪਾਉਣੇ ਆ, ਤੁਸੀਂ ਵੀ ਪਾਉਣੇ ਆ ਚਾਰ ਵਿਊ ਦੀ ਖਾਤਰ, ਇਹ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ ਬਹੁਤ ਜ਼ਿਆਦਾ। ਹੁਣ ਪਿੱਛੇ ਜੇ ਇੱਕ ਫੋਟੋ ਵਾਇਰਲ ਹੋਈ, ਰੀਸੋ ਰੀਸ ਹਰੇਕ ਨੇ ਬਣਾਈ ਉਹ, ਤੇ ਉਹ ਬਈ ਬਹੁਤ ਘਾਤਕ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਵੀਡੀਓ ਮੈਂ ਤੁਹਾਡੀ ਅਵੇਅਰਨੈਸ ਲਈ ਪਾਈ ਹੈ, ਜੇ ਕੋਈ ਭੈਣ ਬੀਬੀ ਦੀ ਇੱਜ਼ਤ ਬਚ ਜੇ, ਕਿਉਂਕਿ ਇੱਜ਼ਤ ਨਿਲਾਮ ਹੋਣ ਵਾਲੀ ਗੱਲ ਹੈ ਇਹ। ਸਾਰੇ ਸਰੀਰ ਦੇ ਅੰਗ ਉਹਦੇ ਵਿੱਚ ਉਹਨਾਂ ਕੋਲੇ ਤੁਸੀਂ ਸੋਚੋ ਵੀ ਐਕਸ-ਰੇ ਕਰ ਦਿੰਦੀ ਹੈ ਇੱਕ ਤਰ੍ਹਾਂ, ਜਿਹੜੀ ਤਿੰਨ ਦਿਖਾ ਸਕਦੀ ਹੈ ਤੇ ਉਹ ਸਰੀਰ ਦੇ ਦੂਜੇ ਅੰਗ ਕਿਵੇਂ ਨਹੀਂ ਦਿਖਾ ਸਕਦੀ? ਇਹ ਹੋਰ ਵੈਬਸਾਈਟਾਂ ਨੂੰ ਕਿਵੇਂ ਨਹੀਂ ਵੇਚ ਸਕਦੀ? ਇਹ ਤੁਹਾਡਾ ਸਾਰਾ ਪਰਸਨਲ ਡਾਟਾ ਉਹਦੇ ਕੋਲੇ ਚਲਾ ਜਾਂਦਾ ਤੇ ਇਸ ਚੀਜ਼ ਤੋਂ ਬਚ ਕੇ ਰਹੋ। ਇਹ ਵੀਡੀਓ ਅਵੇਅਰਨੈਸ ਲਈ ਪਾਈ ਆ, ਅੱਗੇ ਜਰੂਰ ਸ਼ੇਅਰ ਕਰਿਓ। ਧੰਨਵਾਦ ਬਾਈ।